ਮੈਂ ਤੁਹਾਨੂੰ ਉੱਥੇ ਨਹੀਂ ਮਿਲ ਸਕਿਆ ਮੈਂ ਤੁਹਾਡੀ ਪ੍ਰੌਣਚਾਰੀ ਨਹੀਂ ਕਰ ਸਕਿਆ ਚਾਹ ਪਾਣੀ ਨਹੀਂ ਪੁੱਛ ਸਕਿਆ ਸਭ ਤੋਂ ਪਹਿਲਾਂ ਮੈਂ ਇਸ ਗੱਲ ਲਈ ਦੋਨੋਂ ਹੱਥ ਜੋੜ ਕੇ ਤੁਹਾਡੇ ਕੋਲੋਂ ਖਿਮਾ ਮੰਗਦਾ ਦੁਨੀਆਂ ਦੇ ਅੰਦਰ ਘਰ ਕਿਹੜਾ ਟੱਬਰ ਤੇ ਕਿਹੜੇ ਭਰਾ ਜਿਹੜੇ ਅਲੱਗ ਨਹੀਂ ਹੋਏ ਮੈਨੂੰ ਦੱਸ ਦਿਓ ਦੁਨੀਆਂ ਦੇ ਅੰਦਰ ਸਾਰੇ ਭਰਾ ਟੱਬਰ ਅਲੱਗ ਹੁੰਦੇ ਆਇਆ ਤੇ ਹੁੰਦੇ ਰਹਨੇ ਜਦੋਂ ਦੀ ਯੂਨੀਵਰਸ ਕਾਇਨਾਤ ਹੋਂਦ ਤੇ ਆਈ ਕੀ ਹੋਗਾ ਜੇ ਵੰਸ ਅਲੱਗ ਹੋਇਆ ਉਹ ਬੈਸ ਬੇਈਮਾਨ ਨਹੀਂ ਹੈਗਾ ਬੈਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚਾਹੁੰਦਾ ਤੇ ਕੁੱਪਾਂ ਦੇ ਕੋਪ ਰੁਪਏ ਦੇ ਭਰ ਸਕਦਾ ਸੀ ਆਪਣੇ ਤਨ ਦੇ ਉੱਤੇ ਇਮਾਨਦਾਰੀ ਦਾ ਚੋਲਾ ਪਹਿਨ ਕੇ ਤਸ਼ੱਦਦ ਚੱਲਿਆ ਤਸ਼ੱਦਦ ਧੱਲਿਆ 13 ਜਿਲ੍ਹਾਂ ਕਟੀਆਂ ਬੈਸ ਨੇ ਬਦੌਲਤ ਇਹ ਬੇਈਮਾਨਾ ਤੰਤਰ ਦੇ ਰਾਹ ਦੇ ਵਿੱਚ ਰੋੜੇ ਠਾਉਂਦਾ ਸਾਡੀ ਵੰਡ ਹੋਈ 2 11 2023 ਨੂੰ ਅੱਜ ਖੁਲਾਸਾ ਕਰਨ ਲੱਗਿਆ ਮੈਂ ਚਾਹੁੰਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਇਹ ਸਾਰਾ ਕੁਝ ਸ਼ਲੀਨਤਾ ਦੇ ਨਾਲ ਸਮਾਪਤ ਹੁੰਦਾ ਬੰਦੇ ਦੀ ਜ਼बान ਦਾ ਸ਼ਬਦ ਕਿਹਾ ਹੋਇਆ ਕਹਿੰਦੇ ਨੇ ਨਾ ਕਿ ਵਪਾਰੀ ਦੀ ਜ਼बान ਦੇ ਵਿੱਚ ਉਹ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਆਨਰ ਕਰਨ ਵਾਲਾ ਸ਼ਬਦ ਬਣ ਜਾਂਦਾ ਤੇ ਜਦੋਂ ਲਿਖਤ ਹੋ ਜਵੇ ਰਿਟਨ ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਬੈਂਸ ਨੇ 1996 ਦੇ ਵਿੱਚ ਬੈਂਸ ਲਾਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ ਤੇ ਅੱਜ ਉਹ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਜਿਹਦਾ ਫਾਊਂਡਰ ਸਿਮਰਜੀਤ ਪੈਂਸ ਆ ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ ਕੋ ਕੰਪਨੀ ਮੈਨੂੰ ਆਈ ਮੈਂ ਕੋਈ ਧੱਗੇ ਨਾਲ ਕਿਸੇ ਕੋਲੋਂ ਨਹੀਂ ਲਈ ਐਮੀ ਕੇਵਲੀ ਸੈਟਲਮੈਂਟ ਰਜਾਮੰਦੀ ਦੇ ਨਾਲ ਸੈਟਲਮੈਂਟ ਪੂਰੀ ਫੈਮਿਲੀ ਦੇ ਅੰਦਰ ਬੈਠ ਕੇ ਲਿਖਤ ਰੂਪ ਦੇ ਵਿੱਚ ਮੈਂ ਤੇ ਮੇਰੇ ਭਰਾ ਨੇ ਸਾਈਨ ਕਰ ਦਿੱਤੇ ਨੌ ਦੇ ਨਾਲੋਂ ਮਾਸ ਕਦੇ ਨਹੀਂ ਟੁੱਟਦਾ ਹੁੰਦਾ ਬਾਹ ਟੁੱਤੀ ਹੋਵੇ ਤੇ ਆਪਣੇ ਘਰ ਨੂੰ ਹੀ ਆਉਂਦੀ ਆ ਕਿਸੇ ਦੂਜੇ ਦੇ ਘਰ ਤੇ ਬੰਗਣਾ ਪਾ ਕੇ ਟੁੱਟੀ ਹੋਈ ਬਾਹ ਨਹੀਂ ਕਦੇ ਸਿੱਧੀ ਹੁੰਦੀ ਉਸ ਤੋਂ ਬਾਅਦ ਦੇ ਵਿੱਚ ਮੇਰੇ ਉਸ ਸਤਾਰਜੋਗ ਵੱਡੇ ਭਰਾ ਨੂੰ ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਵਾਸਤੇ ਉਹਨੂੰ ਇਸ ਵੰਡ ਦੇ ਵਿੱਚੋਂ ਇਸ ਗੱਲ ਦੀ ਖਫਸ਼ਾ ਲੱਗਣ ਲੱਗ ਗਿਆ ਵੀ ਯਾਰ ਇਹ ਗਲਤ ਹੋ ਗਿਆ ਕੋਰਟ ਕੌਣ ਗਿਆ ਸਿਮਰਜੀਤ ਬੈਂਸ ਅਦਾਲਤ ਤੇ ਨਹੀਂ ਗਿਆ ਮੇਰੇ ਭਾਈ ਸਾਹਿਬ ਗਏ ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਣ ਹੁੰਦੀ ਤੇ ਕੋਰਟ ਜਿਹੜਾ 140 ਕਰੋੜ ਦੇਸ਼ ਵਾਸੀਆਂ ਦੇ ਬੁਲਕ ਨੂੰ ਚੋਣਾਂ ਵਾਸਤੇ ਅਦਾਲਤ ਤੋਂ ਨੂੰ ਕੋਈ ਨਾ ਕੋਈ ਇੰਟਰਮ ਰਿਲੀਫ ਮਿਲਦਾ ਨਹੀਂ ਹੋਇਆ ਪੁਲਿਸ ਦੇ ਕੋਲੇ ਗਿਆ ਨਹੀਂ ਹੋਇਆ ਗੋਲੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਪਿੰਕ ਲੱਗਣ ਦਿੱਤੀ ਸਿਮਰਜੀਤ ਬੈਂਸ ਨੇ ਪੁਲਿਸ ਨੂੰ ਪਿੰਕ ਲੱਗਣ ਦਿੱਤੀ ਵੀ ਮੇਰੇ ਸੰਸਰਨ ਦੇ ਅੰਦਰ ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ ਨਹੀਂ ਲੱਗਣ ਦਿੱਤੀ ਤੇ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ ਰਾਤ 11 ਵਜੇ ਦੀ ਗੋਲੀ ਚੱਲੀ ਹੋਈ ਮੇਰੀ ਡਿਫੈਂਡਰ ਭੰਨੀ ਗਈ ਪੂਰੀ ਤਰ੍ਹਾਂ ਮੇਰੇ ਪੀਏ ਨੁਨਿੰਦਰ ਮਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਮੈਂ ਕੱਲ ਵੀ ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ ਤੁਸੀਂ ਮੇਰੇ ਕੋਲ ਆਏ ਤਾਂ ਮੈਂ ਮਿੱਟੀ ਪਾਈ ਫੋਨ ਕੀਤਾ ਤੁਸੀਂ ਮੈਂ ਕਿਹਾ ਨਹੀਂ ਕੁਝ ਨਹੀਂ ਹੋਇਆ 11 ਵਜੇ ਦੀ ਬਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ 12 ਵਜੇ ਤੱਕ ਭਿੰਕਣਾ ਪੈਣ ਨਾ ਵਾ ਗੱਡੀ ਲਪੋ ਕੇ ਰੱਖ ਲਵਾ ਪੁਲਿਸ ਨੂੰ ਨਾ ਦੱਸਾਂ ਮੇਰੀ ਮਨਸ਼ਾ ਦੇ ਵਿੱਚ ਖੋੜ ਤੇ ਪਾਪ ਨਹੀਂ ਜਦੋਂ ਤੁਸੀਂ ਇਕੱਠੇ ਹੋ ਕੇ ਆ ਗਏ ਸਾਰਾ ਮੀਡੀਆ ਆ ਗਿਆ ਮੀਡੀਆ ਤੋਂ ਬਾਅਦ ਪੁਲਿਸ ਆ ਗਈ ਤੇ ਜਦੋਂ ਪੁਲਿਸ ਆ ਗਈ ਤੇ ਫਿਰ ਕਾਰਵਾਈ ਹੋਣੀ ਸੁਭਾਵਕ ਸੀਗੀ ਜੇ ਤੁਸੀਂ ਲੋਕ ਨਾ ਆਉਂਦੇ ਤੇ ਪੁਲਿਸ ਨੇ ਨਹੀਂ ਸੀ ਆਉਣਾ ਤੇ ਪਰਚਾ ਦਰਜ ਨਹੀਂ ਸੀ ਹੋਣਾ ਮੈਂ ਦੱਬ ਘੁੱਟ ਕੇ ਸਾਰ ਲੈਣਾ ਸੀਗਾ ਉਹ ਲੋਕ ਜਿਹੜੇ ਅੱਗ ਲਾਈ ਡੱਬੂ ਕੰਧ ਤੇ ਰੋਲ ਅਦਾ ਕਰਦੇ ਆ ਮੇਰੇ ਟੱਬਰ ਦੇ ਵਿੱਚੋਂ ਮੇਰੇ ਰਿਸ਼ਤੇਦਾਰਾਂ ਦੇ ਵਿੱਚੋਂ ਤੇ ਮੇਰੇ ਰਾਜਨੀਤਿਕ ਵਿਰੋਧੀ ਲੋਕ ਜਿਹੜੇ ਕਹਿੰਦੇ ਸੀ ਪੰਮੇ ਨੂੰ ਉਠਾ ਕੇ ਪ੍ਰੈਸ ਕਾਨਫਰੰਸ ਕਰਾਂਗੇ ਅੱਜ ਬਹਿਸ ਬੋਲ ਰਿਹਾ ਕਰੋ ਪ੍ਰੈਸ ਕਾਨਫਰੰਸ ਅੱਜ ਬਹਿਸ ਕਹਿ ਰਿਹਾ ਤਰਾਓ ਮੇਰੇ ਭਰਾ ਤੋਂ ਪ੍ਰੈਸ ਕਾਨਫਰੰਸ ਅੱਜ ਸਚਾਈ ਮੈਂ ਦੱਸਦਾ ਤੁਹਾਨੂੰ ਮੈਂ ਆਪਣੇ ਭਰਾ ਨੂੰ ਇਹ ਗੱਲ ਕਹਿਆ ਵੀ ਪੀ ਵੀ ਤੇਰੇ ਜਿਹੜੀ ਤੈਨੂੰ ਬੰਡ ਨਹੀਂ ਪ੍ਰਵਾਨ ਤੂੰ ਨਹੀਂ ਪਸੰਦ ਕਰਦਾ ਜਿਹਨੂੰ ਤੂੰ ਕੋਰਟ 'ਚ ਚੈਲੰਜ ਕੀਤਾ ਲਾਓ ਵੰਡਲਾ ਕਾਗਜ਼ ਪਾੜ ਦਿੰਦੇ ਆ ਇੱਕ ਮੁੰਡਾ ਤੇਰੇ ਆ ਤੇ ਇੱਕ ਮੇਰੇ ਆ ਦੋਨੋਂ ਪੁੱਤ ਕੰਮ ਕਰਨਗੇ ਤੇ ਪਸਟੋਡੀਅਨ ਸਿਮਰਜੀਤ ਬਹਿਸ ਕਿਉਂਕਿ ਤੂੰ ਮੈਨੂੰ ਅਕਸਰ ਕਹਿੰਦਾ ਰਿਆ ਵੰਡ ਦੇ ਸਮੇਂ ਚ ਵੀ ਚਿੱਟਾ ਕੁਰਤਾ ਪਾ ਕੇ ਭਾਸ਼ਣ ਕਰਨੇ ਬੜੇ ਸੌਖੇ ਆ ਕੰਮ ਕਰਨੇ ਬੜੇ ਔਖੇ ਆ 18 ਮਹੀਨੇ 20 ਮਹੀਨੇ ਹੋ ਗਏ ਤੈਨੂੰ ਦੱਸ ਦਿੱਤਾ ਇਸ ਚਿੱਟੇ ਕੁਰਤੇ ਪਜਾਮੇ ਦਾ ਕੈਲੀਬਰ ਇਸ ਕੁਰਤੇ ਪਜਾਮੇ ਦੀ ਤਾਕਤ ਤੇ ਮੈਂ ਇਹ ਆਪਣੇ ਭਰਾ ਨੂੰ ਕਹੀ ਗੱਲ ਵੀ ਦੋਨੋਂ ਪੁੱਤ ਕੰਮ ਕਰ ਲੈਣ ਤੇਰੀ ਦਸਰ ਅੰਦਾਜ਼ੀ ਨਾ ਹੋਵੇ ਜੇ ਮੈਂ ਬੇਈਮਾਨ ਹੁੰਦਾ ਮੇਰੇ ਮਨ ਦੇ ਵਿੱਚ ਕੋਈ ਖੋਟ ਪਾਪ ਹੁੰਦਾ ਤੇ ਮੈਂ ਉਹਦਾ ਬੰਡ ਵਾਲਾ ਕਾਗਜ਼ ਪਾੜਨ ਲਈ ਆਪਣੇ ਵੱਲੋਂ ਇਹ ਕਦੇ ਵੀ ਜਿਹੜਾ ਸੁਜੈਸ਼ਨ ਸੁਝਾਓ ਕਦੇ ਨਾ ਦਿੰਦਾ ਮੈਂ ਅੱਜ ਉਹਨਾਂ ਵਿਰੋਧੀ ਪਾਰਟੀਆਂ ਦੇ ਲੋਕਾਂ ਨੂੰ ਪੁੱਛਣਾ ਚਾਹੁੰਨਾ ਤੁਸੀਂ ਯਾ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ 'ਚ ਆਇਆ ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ ਮੈਂ ਅੱਜ ਪੁੱਛਣਾ ਚਾਹੁੰਨਾ ਲਿਆਓ ਮੇਰੇ ਭਰਾ ਨੂੰ ਘਰ ਆਓ ਪੀ ਸੀ ਟਰੋਪ ਬਸ ਪ੍ਰੈਸ ਕਾਨਫਰੰਸ ਮੈਨੂੰ ਵੀ ਬਰਾਬਰ ਬਿਠਾ ਲਓ ਇੱਕ ਪਾਸੇ ਤੁਸੀਂ ਉਹ ਤਾਂ ਦੁੱਧ ਪਾਣੀ ਦਾ ਪਾਣੀ ਨਾ ਹੋ ਜਵੇ ਫੇਰ ਮੈਨੂੰ 19ਵੀਂ ਜਗ੍ਹਾ ਬਿਠਾ ਕੇ ਸਜਾ ਦਿਓ ਤੁਸੀਂ ਜਦੋਂ ਆਉਂਦੇ ਆ ਕੋਈ ਨਾ ਕੋਈ 13ਵੀਂ ਗੱਲ 13ਵੀਂ ਗੱਲ ਸੋ ਮੈਂ ਅੱਜ ਫੇਰ ਸ਼ਲੀਨਤਾ ਨਾਲ ਕਹੂੰਗਾ ਇਸ ਦੁਨੀਆ ਦੇ ਉੱਤੇ ਬੰਦਾ ਕਹਿੰਦਾ ਕੁਛ ਨਹੀਂ ਆਇਆ ਤੇ ਕੁਛ ਨਹੀਂ ਲੈ ਕੇ ਜਾਣਾ ਪਰ ਸ਼ੈਕਸਪੀਅਰ ਇਹ ਦੂਲਟ ਕਹਿੰਦਾ ਉਹ ਕਹਿੰਦਾ ਬੰਦਾ ਖਾਲੀ ਹੱਥ ਆਉਂਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ ਉਹ ਹੈਗਾ ਨਾਮ ਮੈਨੂੰ ਪੰਜਾਬੀ ਜਗਤ ਨੇ ਨਾਮ ਦਿੱਤਾ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਮੈਂ ਪੈਸੇ ਦਾ ਜ਼ਮੀਨ ਜਿਦਾਤਾਂ ਦਾ ਗੁਲਾਮ ਨਹੀਂ ਮੈਂ ਪਿਆਰ ਦਾ ਗੁਲਾਮ ਆਂ ਸੇਵਾ ਕਰਨਾ ਮੇਰਾ ਸ਼ੌਕ ਹੈ। ਤੇ ਇਹ ਸੇਵਾ ਤੋਂ ਤੁਸੀਂ ਚਿਰਦੇ ਹੋ। ਇਹ ਸੇਵਾ ਨੂੰ ਤੁਸੀਂ ਆ ਚਾਰ ਸਾਲ ਦਾ ਅਰਸਾ ਹੋ ਗਿਆ ਲੋਕਾਂ ਨੇ ਦੇਖ ਲਿਆ ਵੀ ਭੈਸ ਨੇ 20 ਸਾਲਾਂ ਚ ਕੀ ਕੀਤਾ ਸੀ। ਤੁਲਨਾ ਕਦੋਂ ਹੁੰਦੀ ਆ ਗੌਰਵ ਚਾਹਲ ਛੱਡ ਕੇ ਚਲੇ ਗਿਆ। ਗੌਰਵ ਦੀ ਜਗ੍ਹਾ ਦੂਸਰਾ ਬੰਦਾ ਆ ਗਿਆ। ਤੁਹਾਡਾ ਮਾਲਕ ਲੋਕ, ਵਿਊਅਰਸ ਉਹ ਦੋ ਕੰਪੈਰੀਜ਼ਨ ਤੁਲਨਾ ਕਰਨਗੇ ਵੀ ਗੌਰਵ ਚੰਗਾ ਰਿਪੋਰਟਰ ਸੀਗਾ ਜਿਹੜਾ ਨਮਾ ਆਇਆ ਇਹ ਚੰਗਾਰ ਰਿਪੋਰਟਰ ਆ ਰਿਹਾ। ਇਹ ਤੁਲਨਾ ਦਾ ਸਮਾਜਨੀਤਕ ਪੰਜਾਬ ਦੇ ਅੰਦਰ ਚਾਰ ਸਾਲ ਮੈਂ ਲੋਕਾਂ ਲਈ ਲੜਿਆ ਦੋਸਤ ਮੈਂ ਲੋਕਾਂ ਲਈ ਆਪਣਾ ਤਨ ਛਲਾਇਆ ਮੈਂ ਲੋਕਾਂ ਵਾਸਤੇ ਜੇਲਾਂ ਕੱਟੀਆਂ ਨੇ ਮੈਨੂੰ ਇਹ ਕਿਸੇ ਨਾਮ ਨਾਲ ਮੈਨੂੰ ਬਲਾਤਕਾਰੀ ਕਹਿ ਦੇਣ ਮੈਨੂੰ ਇਹ ਟੈਸਟ ਚੋਰ ਕਹਿ ਦੇਣ ਮੈਨੂੰ ਫੀਲੀ ਚੋਰ ਕਹਿ ਦੇਣ ਮੈਂ ਕੋਈ ਪਰਵਾਹ ਨਹੀਂ ਮਾਰਦਾ ਇਹਨਾਂ ਦੀ ਨਾ ਮੈਂ ਆਪਣੇ ਭਰਾ ਦਾ ਦੁਆਨੀ ਖਾਦੀ ਐ ਤੇ ਨਾ ਦੋਸਤ ਖਾਣੀਆ ਪਰ ਮੈਂ ਇਹ ਗੱਲ ਕਹੂੰਗਾ ਕਿ ਜੇ ਮੈਂ ਆਪਣੇ ਆਪ ਨੂੰ ਨਿਆਂ ਨਹੀਂ ਦਿਵਾ ਸਕਿਆ ਤੇ ਮੈਂ ਲੋਕਾਂ ਨੂੰ ਨਿਆਂ ਦੋਣ ਦੀ ਗੱਲ ਕਿੱਥੋਂ ਕਰ ਸਕਦਾ ਮੈਂ ਆਪਣੇ ਆਪ ਨੂੰ ਨਾਵਾ ਦਵਾਉਣ ਦੇ ਵਿੱਚ ਸਫਲ ਹੋ ਜਨਾ ਫੇਲ ਹੋ ਜਨਾ ਮੈਂ ਵਾਸ਼ਰੂਮ ਦੇ ਵਿੱਚ ਸੀਗਾ ਜਦੋਂ ਗੋਲੀ ਚੱਲੀ ਤੇ ਮੈਂ ਤੁਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਲੀੜਾ ਕੱਪੜਾ ਪਾ ਕੇ ਬਾਹਰ ਨਿਕਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਰ ਸੀਗਾ ਜਿਹੜਾ ਫੇਸ ਆਈਡੀ ਵਾਲਾ ਲੋਕ ਹੈ ਮੇਨ ਡੋਰ ਦੇ ਉੱਤੇ ਇਹਦਾ ਫੇਸ ਵੀ ਉਹਦੇ ਤੇ ਆ ਹੋ ਸਕਦਾ ਇਹਦਾ ਨੁਕਸਾਨ ਹੋ ਜਾਂਦਾ ਇਹ ਅੰਦਰ ਬੈਠਾ ਸੀ ਜਦ ਕੇ ਰੂਟੀਨ ਆ ਇਹ ਬਾਹਰ ਗਰੀਬੋ ਦੇ ਵਿੱਚ ਕੂਲਰ ਲਾ ਕੇ ਬੈਠਾ ਹੁੰਦਾ ਰਾਤ ਨੂੰ ਜੋ ਕੰਪਨੀ ਦਾ ਹਿਸਾਬ ਦਾ ਬਲੇਟ ਆਉਂਦਾ ਤੋ ਮੇਰੇ ਨਾਲ ਸਾਰਾ ਸਾਂਝਾ ਕਰ ਜਾਂਦਾ ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰੇ ਨਾਲ ਸਾਂਝੇ ਕਰ ਜਾਂਦਾ ਮੈਂ ਇਹਨੂੰ ਪੁੱਛ ਰਿਹਾ ਹੈਰਾਨ ਹੋਇਆ ਵੀ ਕੀ ਹੋਇਆ ਬਾਹਰ ਆਵਾਜ਼ ਬੜੀ ਆ ਰਹੀ ਸੀ ਪਟਾਕਿਆਂ ਦੀ ਕਹਿੰਦਾ ਭਾਈ ਜੀ ਪੰਮਾ ਤੇ ਜੋਤ ਗੋਲੀ ਚਲਾ ਰਹੇ ਸੀ ਗੱਡੀ ਤੁਹਾਡੀ ਡਿਫੈਂਡਰ ਜਿਹੜੀ ਆ ਉਹ ਭੰਦਤੀ ਸਾਰੀ ਉਹਨਾਂ ਨੇ ਗੋਲੀਆਂ ਚਲਾ ਕੇ 8-10 ਫਾਇਰ ਕੀਤੇ ਹੋਣਗੇ ਸੱਤ ਦੇ ਖੋਲ ਪੁਲਿਸ ਨੂੰ ਮਿਲੇ ਆ ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਨੂੰ ਹਾਕ ਮਾਰ ਕੇ ਕੁੱਛੀ ਵੀ ਸ਼੍ਰੀਚੰਦ ਕੀ ਹੋ ਰਿਹਾ ਕੀ ਹੋਇਆ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਭੱਜ ਆਏ ਤਾਂ ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਹੇ ਤਾਂ ਮੈਂ ਮੇਨ ਡੋਰ ਮੇਰੇ ਫਾਰਮ ਹਾਊਸ ਦਾ ਖੋਲ ਕੇ ਅੰਦਰ ਆ ਕੇ ਆਪਣੀ ਜਾਨ ਬਚਾਈ ਉਹਨਾਂ ਨੇ ਮੇਰੇ ਵੱਲ ਫਾਇਰ ਕੀਤੇ ਜੇ ਮੇਰਾ ਫੇਸ ਆਈਡੀ ਤੇ ਡੋਰ ਲੌਕ ਨਾ ਹੁੰਦਾ ਇਸ ਮੁੰਡੇ ਦੇ ਗੋਲੀ ਜ਼ਰੂਰ ਵੱਜਦੀ ਮੈਂ ਕਿੱਥੋਂ ਜਵਾਬੀ ਫਾਇਰ ਮੈਂ ਤਾਂ ਅੰਦਰ ਆ ਇਹ ਮੈਨੂੰ ਕਹਿ ਰਿਹਾ ਕਿ ਚਲੋ ਭਾਜੀ ਬਾਹਰ ਗੱਡੀ ਦੇ ਗੋਲੀਆਂ ਵੱਜੀਆਂ ਮੈਂ ਇਹਨੂੰ ਕੀ ਕਿਹਾ ਮੈਂ ਕਿਹਾ 10 ਮਿੰਟ ਬਹਿ ਜਾ ਗੁੱਸੇ ਦੇ ਵਿੱਚ ਬੰਦਾ ਕਈ ਕੁਝ ਕਰ ਬੈਠਦਾ ਬਾਅਦ ਵਿੱਚ ਪਛਤਾਉਂਦਾ ਬੜਾ 10 ਮਿੰਟ ਮੈਂ ਇਹਦੇ ਕੋਲੇ ਅੰਦਰ ਬੈਠੇ ਰਹੇ ਆਂ ਅਸੀਂ ਡਰਾਈング ਰੂਮ ਦੇ ਵਿੱਚ ਮੈਂ ਗੇਟਮੈਨ ਨੂੰ ਫੋਨ ਕੀਤਾ ਕਹਿੰਦਾ ਬੇਟਾ ਬੌਜੀ ਚਲੇ ਗਏ ਜੋ ਚਲੇ ਆਇਆ ਕਹਿੰਦਾ ਹਾਂਜੀ ਉਹ ਚਲੇ ਗਏ ਲੇਕਿਨ ਉਹਨਕੀ ਗੱਡੀ ਗੇਟ 'ਤੇ ਹੀ ਖੜੀ ਹੈ ਗੱਡੀ ਨਹੀਂ ਉਹਨਾਂ ਨੇ ਇਧਰ ਉਧਰ ਕੀਤੀ ਉਹ ਚਲੇ ਗਏ ਜਦੋਂ ਉਹਨੇ ਮੈਨੂੰ ਇਨਸ਼ੋਰ ਕੀਤਾ ਵੀ ਉਹ ਚਲੇ ਗਏ ਮੈਂ ਉਦੋਂ ਬਾਹਰ ਗਿਆ ਨੰਬਰ ਦੂਸਰਾ ਮੇਰੇ ਕੋਲੇ ਕੋਈ ਵੈਪਨ ਨਹੀਂ ਮੇਰੇ ਸਾਰੇ ਵੈਪਨ ਪੁਲਿਸ ਦੇ ਕੋਲੇ ਜਮ੍ਹਾਂ ਹੋਏ ਹੋਏ ਆ ਮੇਰੇ ਟੱਬਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਵੈਪਨ ਨਹੀਂ ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਕਿ ਯਾਰ ਇਹ ਮਸਲਾ ਐਫ ਆਈ ਆਰ ਦਰਜ ਨਾ ਹੋਵੇ ਪੁੱਛ ਸਕਦੇ ਹੋ ਕਮਿਸ਼ਨਰ ਨੂੰ ਵੀ ਇਹ ੱੱਗਾ ਚੱਕੂਗਾ ਢਿੱਡ ਆਪਣਾ ਨੰਗਾ ਹੋਣਾ ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਵੀ ਇਹ ਮੀਡੀਆ ਤੋਂ ਡਰਦਾ ਇਹ ਸੋਸ਼ਲ ਫਿਕਰ ਹੈ ਪੋਲਿਟੀਕਲ ਲਾਈਨ ਦੇ ਅੰਦਰ ਹੈ ਪੋਲਿਟੀਕਲ ਪਲੇਟਫਾਰਮ ਤੇ ਹੈ ਇਸ ਕਰਕੇ ਮੈਨੂੰ ਇਹ ਕਮਜ਼ੋਰੀ ਮੀਡੀਆ ਸਮਝਦੇ ਸੀ ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਸਾਰੀ ਗੱਲ ਦਾ ਚਾਨਣਾ ਪਾਇਆ ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਕਹਿੰਦੇ ਸੀ ਪੀਸੀ ਕਰਾਉਣੀ ਹੈ ਚੈਲੰਜ ਕਰਨਾ ਉਹਨਾਂ ਨੂੰ ਆਓ ਤੁਹਾਨੂੰ ਦੇਖਾਂ ਮੈਂ ਬੈਠੋ ਮੀਡੀਆ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ ਮੈਂ ਫਿਰ ਕਹਿੰਦਾ ਮੇਰੇ ਭਰਾ ਨੇ ਮੇਰਾ ਭਰਾ ਹੀ ਰਹਿਣਾ ਮੇਰੇ ਭਤੀਜੇ ਨੇ ਮੇਰਾ ਭਤੀਜਾ ਹੀ ਰਹਿਣਾ ਮੇਰਾ ਪੁੱਤ ਹੋਵੇ ਭਤੀਜਾ ਹੋਵੇ ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ ਬੱਚੇ ਗਲਤੀਆਂ ਕਰ ਲੈਂਦੇ ਆ ਵੱਡੇ ਮਾਵਾ ਵੱਡੇ ਸਿਆਣੇ ਮਾਫ ਕਰਦੇ ਆ ਬੈਂਸ ਕੋਲੇ ਉਹ ਹਿਰਦਾ ਹੈਗਾ ਜਿਗਰਾ ਹੈਗਾ ਪੁਲਿਸ ਤੁਸੀਂ ਨਾ ਆਉਂਦੇ ਗੌਰਵ ਤੂੰ ਸਭ ਤੋਂ ਪਹਿਲਾਂ ਆਇਆ ਪਵਾੜੇ ਦੀ ਝਾੜੀ ਗੌਰਵ ਆ ਤੂੰ ਨਾ ਆਉਂਦਾ ਤੇ ਗਰੁੱਪ 'ਚ ਨਾ ਮੈਸੇਜ ਪਾਉਂਦਾ ਮੈਂ ਗੱਲ ਬਾਹਰ ਨਹੀਂ ਸੀ ਜਾਣ ਦੇਣੀ ਤੁਸੀਂ ਜਦੋਂ ਸਾਰੇ ਆ ਗਏ ਨਾ ਸਟੇਟ মিডিਆ ਆ ਗਿਆ ਲੋਕਲ মিডিਆ ਤੋਂ ਇਲਾਵਾ ਸਟੇਟ মিডিਆ ਆ ਗਿਆ ਤੇ ਫਿਰ ਪੁਲਿਸ ਦੀਆਂ ਧਾੜਾਂ ਆ ਫਰਦੋਸ ਗੱਡੀ ਡਿਫੈਂਡਰ ਅੰਦਰ ਖੜੀ ਆ ਤਾਂ ਮੈਂ ਕਿਵੇਂ ਝੂਠ ਬੋਲ ਸਕਦਾ ਸੀ ਫਿਰ ਬਿਆਨات ਵੀ ਹੋਏ ਮੈਂ ਮੈਂਬਰ ਨੇ ਦੱਸੀ ਐ ਤਾਂ ਹੀ ਬਾਹਰ ਆਈਓ ਤੁਸੀਂ ਕਹਿੰਦੇ ਬਾਹਰ ਗੱਲ ਕੱਢੀ ਨਹੀਂ ਤਾਂ ਫਿਰ ਹੁਣ ਇਹ ਦੱਸੋ ਠੀਕ ਆ ਛੋਟੇ ਵੀਰ ਤੁਸੀਂ ਜਿਹੜੀ ਗੱਲ ਕੀਤੀ ਆ ਮੈਂ ਤਾਂ ਮਿੱਟੀ ਪਾਉਣ ਨੂੰ ਖਰ ਤਾਂ ਸਾਡੇ ਟੱਪਰ ਦੇ ਵਿੱਚੋਂ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਜਿਹੜੀ ਮੈਂ ਗੱਲ ਕਹੇ ਵੀ ਅੱਗ ਲਾਈ ਡੱਬੂ ਬੰਦ ਤੇ ਸੂਈ ਧਾਗਾ ਬਣਨਾ ਬੜਾ ਔਖਾ ਕੰਟੀ ਵੰਣਾ ਰਿਸ਼ਤੇਦਾਰਾਂ ਦਾ ਕੰਮ ਸ਼੍ਰੀਕੇ ਬਾਜਾਂ ਦਾ ਕੰਮ ਤਮਾਸ਼ਪੀਨ ਜਨਤਾ ਦਾ ਕੰਮ ਆ ਇਹ ਤਮਾਸ਼ਪੀਨ ਜਿਹੜੇ ਟੱਬਰ ਦੇ ਵਿੱਚੋਂ ਤੁਹਾਨੂੰ ਫੋਨ ਕਰਦੇ ਆ ਉਹ ਕਹਿੰਦੇ ਯਾਰ ਇਹ 25 ਸਾਲ ਸਿਮਰ ਤੇ ਪੰਮਾ ਇਕੱਠੇ ਰਹਿ ਸੀ ਨਜ਼ਾਰੇ ਲਾਓ ਹੁਣ ਇਹਨਾਂ ਦੇ ਲੜਾਈ ਹੁੰਦੀ ਦੇਖੋ ਇਹਨਾਂ ਦੀ ਮੈਂ ਫੇਰ ਕਹੂੰਗਾ ਮੇਰਾ ਭਾਈ ਆ ਜੋ ਤੇ ਮੇਰਾ ਅਜੇ ਬ੍ਰੀਤ ਵਰਗਈ ਆ ਉਹਨੇ ਗੋਲੀਆਂ ਚਲਾ ਲਈਆਂ ਮੈਂ ਪਹਿਲਾਂ ਅੰਕਿਆ ਵੀ ਬੱਚੇ ਗਲਤੀਆਂ ਕਰ ਲੈਂਦੇ ਵੱਡੇ ਮਾਫ਼ ਕਰ ਦਿੰਦੇ ਆ ਬੈਂਸ ਕੋਲੇ ਉਹ ਜਿਗਰਾ ਵਾਇਗਰੂ ਨੇ ਦਿੱਤਾ ਮਾਫ਼ ਕਰਨ ਵਾਲਾ ਹੁਣ ਐ ਕਿਸ ਤਰੀਕੇ ਦੇ ਨਾਲ ਕਿਉਂਕਿ ਦੁੱਤੀ ਉਹ ਨਕਰ ਕੇ ਦਾ ਮਾਮਲਾ ਕਰਕੇ ਹੋ ਗਿਆ ਹੈ ਦੇਖੋ ਅਗਲੀ ਗੱਲ ਜਿਹੜੀ ਪੁਲਿਸ ਜਦੋਂ ਤੁਸੀਂ ਦੋਸਤ ਆ ਗਏ ਪੁਲਿਸ ਆ ਗਈ ਤਾਂ ਫਿਰ ਕੋਈ ਗੱਲ ਬੁਝੀ ਸੀ ਵੀ ਨਹੀਂ ਰਹਿ ਸਕਦੀ ਆਈ ਵੀ ਤੱਕ ਦੇ ਮੈਨੂੰ ਫੋਨ ਆਏ ਕੇਂਦਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਦੇ ਵੀ ਫੋਨ ਆਏ ਇਹ ਗੱਲ ਬੁਝੀ ਸੀ ਵੀ ਨਹੀਂ ਪਰਚੇ ਹੁੰਦੇ ਵੀ ਆ ਤੇ ਪਰਚੇ ਰੱਦ ਵੀ ਹੋ ਜਾਂਦੇ ਆ ਗੋਲੀ ਕਿੱਥੇ ਲੱਗੀ ਕਿੱਥੇ ਕਲਵੀ ਗੋਲੀ ਮੇਰੇ ਖਿਆਲ ਸੱਤ ਅੱਠ ਜਗ੍ਹਾ ਤੇ ਗੋਲੀਆਂ ਲੱਗੀਆਂ ਹੋਈਆਂ ਨੇ ਚੱਲ ਟਾਇਰ ਟੂਰ ਤਾਂ ਹਜੇ ਮੈਂ ਬਾਹਲੇ ਦੇਖੇ ਨਹੀਂਗੇ ਪਰ ਗੋਲੀਆਂ ਲੱਗੀਆਂ ਨੇ ਮੈਸਰ ਲੱਗਦਾ ਹੁਣ ਤੁਸੀਂ ਕਹਿੰਦੇ ਕਿ ਮਾਮਲਾ ਦਰਜ ਹੋ ਗਿਆ ਫਿਰ ਵੀ ਪਰਿਵਾਰਕ ਮਸਲਾ ਬੈਠ ਕੇ ਸੁਲਝਾਉਂਦਾ ਯਤਨ ਤੁਸੀਂ ਸੁਲਝਾ ਦੇ ਵਿੱਚ ਬੈਠੋ ਤੁਸੀਂ ਸਾਰੇ ਜਾਣੇ ਇੰਟਰਵੈਨ ਕਰੋ ਭਰਾ ਤੁਸੀਂ ਮੇਰੇ ਜਦੋਂ ਕਿਸੇ ਟੱਪਰ ਦੇ ਵਿੱਚ ਭਾਂਜਾਂ ਦੇ ਪੰਗੇ ਪੈ ਜਾਂਦੇ ਆ ਲੜਾਈਆਂ ਪੈ ਜਾਂਦੀਆਂ ਤੁਹਾਡੇ ਯਾਰ ਕੇ ਸਿਰ ਦੋਸਤ ਨਵੇੜੇ ਕਰਦੇ ਆ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੈਂ ਫੇਰ ਕਹੂੰਗਾ ਕਿ ਮੈਂ ਖੁੱਲੀ ਮੁਠੀ ਆਇਆ ਸੀ ਤੇ ਨਾਲ ਕੀ ਲੈ ਕੇ ਚੱਲਿਆ ਬੈਂਸ ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜ ਨਾ ਆਉਂਦਾ ਹੁੰਦਾ ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਵਸਦੇ ਬੈਂਸ ਦਾ ਨਾਮ ਲੈਨੇ ਹੋ ਤੇ ਅੱਲਾਹ ਕਹਿੰਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ ਦੇ